ਕਿਸ਼ਤੀਆਂ ਤਿੰਨ ਜਾਂਦੀਆਂ ਨੇ, ਉਹਦੇ ਵਿੱਚ ਇੱਕ ਦੇ ਵਿੱਚ ਤਾਂ ਸੈਲੀਬ੍ਰਿਟੀ ਜਾਂਦੇ ਨੇ ਜਾਂ ਪੋਲੀਟੀਸ਼ੀਅਨ ਜਾਂਦੇ ਨੇ ਜਾਂ ਕੋਈ ਜਾਂਦਾ। ਕਿਸ਼ਤੀਆਂ ਵੱਲੋਂ ਲੋਕਾਂ ਵਾਸਤੇ ਭੇਜੀਆਂ ਸੰਗਤ ਨੇ ਤਾਂ ਲੋਕਾਂ ਵਾਸਤੇ ਦਿੱਤੀਆਂ ਨਾ।
ਕਿਉਂਕਿ ਸਾਡੀ ਕਮਜ਼ੋਰੀ ਆ, ਅਸੀਂ ਬਸ ਰੇਸ ਲਾਉਣੀ ਆ, ਕੈਮਰੇ ਦੀ ਰੇਸ ਹੋ ਗਈ, ਜੋ ਹੋ ਗਈ ਰੇਸ। ਪੰਜਾਬ ਤੋਂ ਗਰੀਬੀ ਪਿੰਡਾਂ ਕਿਤੇ ਗਏ ਨਹੀਂ ਗੇ। ਜੇ ਅੱਜ ਯਾਦ ਆ ਗਿਆ ਪੰਜਾਬ, ਅਸੀਂ ਇੱਕ ਥਾਂ ਸਾਰੇ ਫਸ ਜਾਂਦੇ, ਸਾਰਾ ਇੱਧਰ ਗਿਆ, ਉੱਧਰ ਖਾਲੀ ਪਿਆ। ਵੀ ਜਿਹੜੀ ਚੀਜ਼ ਜ਼ਿਆਦਾ ਚਮਕਦੀ ਆ ਨਾ, ਉਹਦਾ ਥੋੜ੍ਹਾ ਖਿਆਲ ਰੱਖੋ।
ਕਿਸ਼ਤੀਆਂ ਤਿੰਨ ਜਾਂਦੀਆਂ ਨੇ, ਉਹਦੇ ਵਿੱਚ ਇੱਕ ਦੇ ਵਿੱਚ ਤਾਂ ਸੈਲੀਬ੍ਰਿਟੀ ਜਾਂਦੇ ਨੇ ਜਾਂ ਪੋਲੀਟੀਸ਼ੀਅਨ ਜਾਂਦੇ ਨੇ ਜਾਂ ਕੋਈ ਜਾਂਦਾ, ਉਹ ਗੇੜਾ ਲਾਉਣ ਜਾਂਦੇ ਨੇ, ਸਾਰੇ ਪਤਾ ਲੈਣ ਜਾਂਦੇ ਨੇ। ਮਤਲਬ ਜਿਹੜਾ ਲੋਕਾਂ ਦਾ ਕੰਮ ਮਤਲਬ ਜਿਹੜਾ ਰੁਕ ਜਾਂਦਾ, ਉਹ ਸਮਾਨ ਢੋਆ ਢੋਆਈ ਲੋਕਾਂ ਨੂੰ ਇੱਧਰੋਂ ਉੱਧਰ ਲੈ ਕੇ ਆਉਣਾ, ਇਹਨੂੰ ਕਿਵੇਂ ਦੇਖਦੇ ਹੋ? ਜਿਹੜੀਆਂ ਕਿਸ਼ਤੀਆਂ ਵੱਲੋਂ ਲੋਕਾਂ ਵਾਸਤੇ ਭੇਜੀਆਂ ਸੰਗਤ ਨੇ ਤਾਂ ਲੋਕਾਂ ਵਾਸਤੇ ਦਿੱਤੀਆਂ ਨਾ, ਮਤਲਬ ਉਹ ਕਦੇ ਪੋਲੀਟੀਸ਼ੀਅਨ ਆ ਜਾਂਦੇ ਨੇ, ਕਦੇ ਸੈਲੀਬ੍ਰਿਟੀ ਆ ਜਾਂਦੇ ਨੇ, ਕਦੇ ਕੋਈ ਆ ਜਾਂਦਾ।
ਉਹ ਤਾਂ ਸੰਗਤ ਦੇਖੋ ਕਿਹੜਾ ਕੌਣ ਕੀ ਕਰਦਾ ਨਾ, ਸੰਗਤ ਜੱਜਮੈਂਟ ਆ, ਜੱਜਮੈਂਟ ਕਰ ਸਕਦੀ ਆ। ਸੰਗਤ ਸਿਆਣੀ ਆ, ਸੰਗਤ ਨੂੰ ਪਤਾ ਭਈ ਤੁਸੀਂ ਕਿੱਥੇ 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 ਪਿੱਛੇ ਦੌੜ ਰਹੇ ਆ। ਅਸੀਂ ਵੀ ਕਹਿ ਸਕਦੇ ਕਿ ਇਹਨੂੰ ਸਾਨੂੰ ਆਓ ਮਿਲਣ, ਦੱਸੋ ਪੰਜਾਬ ਦਾ ਹਾਲ। ਪਰ ਜੇ ਤੁਸੀਂ ਕਹਿੰਦੇ ਭਈ ਅਸੀਂ ਕਿਸੇ ਪਿੱਛੇ ਦੌੜੀਏ ਜਾਂ ਪ੍ਰਾਇਓਰਟੀ ਦਈਏ, ਜਿਹੜੀ ਸੰਸਥਾ, ਕਈ ਸੰਸਥਾ ਕੋਈ ਨਵੀਂ ਨਹੀਂ, ਪਹਿਲਾਂ ਵੀ ਕਰਦੀਆਂ ਸੰਸਥਾ ਭਈ ਉਹਨੂੰ ਚਾਹੀਦਾ ਭਈ ਸਾਨੂੰ ਡੋਨੇਸ਼ਨ ਹੋਵੇ, ਸਾਨੂੰ ਦਾਨ ਆਈ ਜਾਵੇ। ਭਈ ਜਿੰਨਾ ਅਸੀਂ ਅਸੀਂ ਹੁਣੇ ਗੱਲ ਕਰਦੇ ਸੀ ਵੀ ਜਿਹੜੀ ਚੀਜ਼ ਜ਼ਿਆਦਾ ਚਮਕਦੀ ਆ ਨਾ, ਉਹਦਾ ਥੋੜ੍ਹਾ ਖਿਆਲ ਰੱਖੋ। ਕਿਉਂਕਿ ਕਈ ਵਾਰੀ ਕਈ ਵਾਰੀ ਅਸੀਂ ਦੇਖਦੇ ਕੋਈ ਚੀਜ਼ ਬਹੁਤ ਚਮਕਦੀ ਹੈ ਤੇ ਪਿੱਛੇ ਕੋਲ ਹੁਣ ਕੀ ਹੁੰਦਾ। ਸੋ ਕੋਈ ਨਹੀਂ, ਜਿਹੜੇ ਕਰਦੇ ਆ ਗੁੱਡ ਲੱਕ ਅਸੀਂ ਕਹਿੰਦੇ ਸਾਰਿਆਂ ਨੂੰ, ਸਾਡੇ ਲਈ ਸਾਰੇ ਭਈ ਕਰੀ ਜਾਣ। ਅਸੀਂ ਸਾਡਾ ਤਾਂ ਫੋਕਸ ਇੱਧਰ ਆ। ਕਈ ਵਾਰੀ ਸਾਡੇ ਕੋਲ ਆਉਂਦੇ ਆ, ਇੱਕ ਦੋ ਸੈਲੀਬ੍ਰਿਟੀ ਸਾਡੇ ਕੋਲ ਆਈਆਂ, ਅਸੀਂ ਕਰਨਾ, ਉਹ ਬਹੁਤ ਪਿਆਰ ਨਾਲ ਸਤਿਕਾਰ ਨਾਲ ਸਾਡੇ ਨਾਲ ਬਹਿੰਦੇ ਆ, ਕਹਿੰਦੇ ਅਸੀਂ ਤੁਹਾਡੇ ਨਾਲ ਕੁਛ ਜਿੱਦਾਂ ਭਈ ਗੱਲਬਾਤ ਕਰਨੀ ਚਾਹੁੰਦੇ ਆ, ਪਰ ਸਾਡਾ ਜ਼ੋਰ ਕਿਸੇ ਨਹੀਂ ਗਾ ਭਈ ਅਸੀਂ ਕਿਸੇ ਉੱਪਰ ਜ਼ੋਰ ਪਾ ਕੇ ਭਈ ਲਾਈਨ ਲਗਾਈਏ ਜਿਹੜੇ ਭਈ ਜ਼ਿਆਦਾ ਫੇਮਸ ਆ। ਕਿਉਂਕਿ ਜਿਹੜੇ ਸਾਡੇ ਸੈਲੀਬ੍ਰਿਟੀ ਨੌਜਵਾਨ ਕੁੜੀਆਂ ਮੁੰਡੇ ਆ, ਉਹਨੂੰ ਹੈਗਾ ਪਿਆਰ ਦਾ ਪਿਆਰ, ਪੰਜਾਬ ਦਾ ਪਿਆਰ। ਜੇ ਤੁਸੀਂ ਕਹਿੰਦੇ ਭਈ ਹੁਣ ਉਹ ਆਉਣ ਲੱਗੇ ਆ ਵਧੀਆ, ਪਰ ਫਿਰ ਸਦਾ ਪੰਜਾਬ ਨਾਲ ਜੁੜਨ। ਪੰਜਾਬ ਤਾਂ ਗਰੀਬੀ ਉੱਥੇ ਹੀ ਆ, ਵੀਹ ਪੱਚੀ ਚਾਲੀ ਸਾਲ ਉਹੀ ਪ੍ਰੋਬਲਮ ਆ। ਪੰਜਾਬ ਤਾਂ ਗਰੀਬੀ ਪਿੰਡਾਂ ਕਿਤੇ ਗਏ ਨਹੀਂ ਗੇ। ਜੇ ਅੱਜ ਯਾਦ ਆ ਗਿਆ ਪੰਜਾਬ ਪਿੰਡ ਵਧੀਆ, ਪਰ ਜੇ ਹਾਂ ਰਿਸੋਰਸਿਸ ਤੁਹਾਨੂੰ ਮੈਕਸਿਮਮ ਯੂਜ਼ ਕਰਨੇ ਪੈਂਦੇ। ਜੇ ਤੁਹਾਡੇ ਕੋਲ ਦੋ ਬੇੜੀਆਂ ਤੇ ਇੱਕ ਤੁਸੀਂ ਇੱਦਾਂ ਦੇ ਕੰਮ 'ਚ ਕਰ ਰਹੇ ਆ, ਫਿਰ ਪ੍ਰੋਬਲਮ ਆ। ਇੱਕ ਦੂਜੀ ਰੇਸ ਲੱਗ ਗਈ ਆ ਭਈ ਅਸੀਂ ਪਹਿਲਾਂ ਇੱਥੇ ਪਹੁੰਚਣਾ, ਅਸੀਂ ਇੱਥੇ ਪਹਿਲਾਂ ਪਹੁੰਚਣਾ, ਉਹਦੇ ਵਿੱਚ ਫਿਰ ਡੁਪਲੀਕੇਸ਼ਨ ਬਹੁਤ ਹੋ ਗਈ। ਮੈਂ ਪਹਿਲਾਂ ਵੀਡੀਓ ਪਾਇਆ ਸੀਗਾ, ਇੱਕ ਦੂਜੇ ਨਾਲ ਤੁਸੀਂ ਕੋਆਰਡੀਨੇਟ ਕਰੋ, ਇੱਕ ਦੂਜੇ ਨਾਲ ਅਸੀਂ ਅਸੀਂ ਲੀਡ ਕਰਾਂਗੇ। ਪਿਛਲੇ ਹਫ਼ਤੇ ਪਾਈ ਸੀ ਵੀਡੀਓ। ਅਸੀਂ ਖਾਲਸਾ ਸਾਡਾ ਛੱਬੀ ਸਾਲ ਦੁਨੀਆ ਦਾ ਐਕਸਪੀਰੀਅੰਸ, ਜਿਹੜਾ ਡਿਜ਼ਾਸਟਰ ਹੁੰਦਾ ਕਿ ਆਰਗੇਨਾਈਜ਼ ਕਿੱਦਾਂ ਕਰੀਦਾ ਸਾਰਾ ਕੁਛ, ਅਸੀਂ ਮਦਦ ਕਰਨ ਨੂੰ ਤਿਆਰ ਹਾਂ। ਤੁਸੀਂ ਅਪੀਲਾਂ ਕਰੀ ਜਾਓ ਆਪਣੇ ਲਈ, ਪੈਸੇ ਨਹੀਂ ਤੁਹਾਡੇ ਲੈਣੇ ਅਸੀਂ, ਪਰ ਅਸੀਂ ਹੈਲਪ ਕਰਾਂਗੇ। ਕੋਈ ਨਹੀਂ ਮੂਹਰੇ ਆਇਆ ਵੀ ਹਾਂ ਅਸੀਂ ਕਰਾਂਗੇ। ਫਿਰ ਉੱਥੇ ਇੱਕ ਪਾਸੇ ਖਾਣਾ ਪਹੁੰਚ ਗਿਆ, ਇੱਕ ਪਾਸੇ ਪਾਣੀ ਪਹੁੰਚ, ਦੂਜੇ ਪਾਸੇ ਅਪੀਲਾਂ ਕਰੀ ਜਾਂਦੇ ਸਾਡੇ ਪਿੰਡ ਵਾਲੇ ਵੀ ਪਾਣੀ ਇੰਨਾ ਡੁੱਬਿਆ, ਇੱਥੇ ਤੱਕ ਵੀ ਸਾਡੇ ਕੁਛ ਮਿਲਿਆ ਨਹੀਂ ਗਾ। ਕਿਉਂਕਿ ਸਾਡੀ ਕਮਜ਼ੋਰੀ ਆ, ਅਸੀਂ ਬਸ ਰੇਸ ਲਾਉਣੀ ਆ, ਜਿਹਦਾ ਭਈ ਸਾਡੀ ਕੈਮਰੇ ਦੀ ਰੇਸ ਹੋ ਗਈ, ਜੋ ਹੋ ਗਈ ਰੇਸ, ਪਰ ਸੋਚਣਾ ਨਹੀਂਗਾ ਭਈ ਲੈਸ ਜਿਹੜਾ ਸਾਡੀ ਜਥੇਬੰਦੀਆਂ ਐਕਸਪੀਰੀਅੰਸ ਸਾਡਾ ਹੈਗਾ ਉਹ ਯੂਜ਼ ਕਰੋ ਤੁਸੀਂ, ਪੈਸੇ ਕਰੋ। ਕਈ ਵਾਰ ਡਰ ਹੁੰਦਾ ਵੀ ਜੇ ਖਾਲਸਾ ਆ ਗਈ ਆ ਤੇ ਸਾਨੂੰ ਪੈਸੇ ਨਾ ਮਿਲੂਗੇ, ਜੇ ਕਿਸ ਨੇ ਮਿਲ ਗਏ ਸਾਨੂੰ ਪੈਸੇ ਨਾ ਮਿਲੂਗੇ। ਇਹ ਪੈਸੇ ਦੀ ਗੱਲ ਨਹੀਂ ਗੀ, ਸੰਗਤ ਨੂੰ ਪੈਸੇ ਦੇ ਹੀ ਜਾਣੇ ਆ। ਤੁਸੀਂ ਬਸ ਉਹ ਕੋਆਰਡੀਨੇਟ ਬੈਟਰ ਕਰੋ ਭਈ ਹਰ ਇਲਾਕੇ ਦੇ ਵਿੱਚ ਡਿਫਰੈਂਟ ਇਲਾਕੇ ਥਾਂ ਜੇ ਇੱਕ ਇਹ- ਅਸੀਂ ਇੱਕ ਥਾਂ ਸਾਰੇ ਫਸ ਜਾਂਦੇ, ਸਾਰਾ ਇੱਧਰ ਗਿਆ, ਉੱਧਰ ਖਾਲੀ ਪਿਆ। ਇਹ ਕੋਆਰਡੀਨੇਸ਼ਨ ਦੀ ਬਹੁਤ ਲੋੜ ਆ, ਸਾਨੂੰ ਸਭ ਸਿੱਖਣੇ ਪੈਣੇ।